ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜੋਤੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਇੱਕ ਬੱਚੇ ਵਾਲੀ ਤੇ ਇੱਕ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਵਾਂਗੇ ਹੌਲੇ ਭਾਅ 'ਚ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਜੋਤਾ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਪਿੰਡ ਮਾਨਖੇਰਾ ਜੀ, ਨੇੜੇ ਫਤਿਹਗੜ੍ਹ ਚੂੜੀਆਂ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
9876084919।
ਠੀਕ ਹੈ।
ਹਾਂਜੀ।
ਤੇ ਅੱਜ ਦੋ ਫਿਰ ਗਰਮੀਆਂ ਵਾਲੀਆਂ ਦੋਵੇਂ ਤੇ ਇੱਕ ਆ ਗਈ ਆਪਣੇ ਕੋਲ ਸਾਹੀਵਾਲ ਕ੍ਰੋਸ ਚ, ਇਹ ਤੋਂ ਸ਼ੁਰੂਆਤ ਕਰਨੀ।
ਅੱਜ ਦੋ ਜੇ, ਹਾਂਜੀ। ਗਰਮੀ ਵਾਲੇ ਤੋਹਫੇ, ਹਾਂਜੀ। ਹਾਂਜੀ।
ਤੇ ਮਗਰ ਵੀ ਵੱਛੀ ਜੀ।
ਵੱਛੀ ਜੇ, ਹਾਂਜੀ।
ਠੀਕ ਆ। ਤੇ ਕਿੰਨਵਾਂ ਸੂਆ ਜੇ ਇਹਦਾ?
ਇਹ ਪਹਿਲਾ ਸੂਆ ਜੇ, ਦੋ ਦੰਦ ਅਜੇ ਹੋਈ ਨਹੀਂ ਜੇ।
ਅੱਛਾ, ਅਜੇ ਹੋਣ ਦੀ ਦੋ ਦੰਦ।
ਹਾਂਜੀ, ਅਜੇ ਹੋਣ ਦੀ ਜੇ। ਦੁੱਧ ਇਹ ਕੋ 10-11 ਕਿਲੋ ਤਿਆਰ ਜੇ, ਪੱਕਾ ਜਿਹੜਾ।
ਠੀਕ ਹੈ। ਪੱਕਾ ਦੁੱਧ ਜਿਹੜਾ ਹੈਗਾ।
ਹਾਂਜੀ।
ਤੇ ਉਹ ਤਰ੍ਹਾਂ ਠੰਡੀ ਧੀਰੀ ਆ?
ਠੰਡੀ ਧੀਰੀ, ਹਾਂਜੀ, ਕੋਈ ਪੰਗਾ ਨਹੀਂ, ਆਪਣੀ ਮਰਜ਼ੀ, ਰੱਸੀ ਪਾਉਣੀ ਪਾ ਲਓ, ਨਹੀਂ ਪਾਉਣੀ ਨਾ ਪਾਓ ਤਾਂ ਵੀ ਕੋਈ ਗੱਲ ਨਹੀਂ।
ਅੱਛਾ, ਠੀਕ ਆ।
ਹਾਂਜੀ।
ਤੇ ਚੋਣ ਚੋਣ ਚ ਉਸ ਤਰ੍ਹਾਂ ਓਕੇ ਪੂਰੀ?
ਓਕੇ ਵੀਰ ਜੀ, ਬਹੁਤ ਵਧੀਆ ਮੋਟੀ ਧਾਰ ਆ।
ਠੀਕ ਆ।
ਹਾਂਜੀ। ਇਹ ਮੇਰਾ ਵੀਰ ਅੱਜ ਸਵੇਰੇ ਹੀ ਆਈ ਆ, ਉਥੋਂ 8 ਵਜੇ ਅਸੀਂ ਚੋ ਕੇ ਲਿਆਂਦੀ ਆ।
ਅੱਛਾ ਅੱਛਾ, ਪਾਸ ਕਰਕੇ ਲਿਆਂਦੀ ਆ ਕਿ ਮਤਲਬ?
ਹਾਂਜੀ, ਪਾਸ ਕਰਕੇ, ਹਾਂਜੀ, ਤਸੱਲੀ ਆਪਣੀ ਦੋ ਡੰਗ ਕਰਕੇ ਲਿਆਂਦੀ।
ਠੀਕ ਆ। ਤੇ ਹੁਣ ਪੱਕਾ ਦੁੱਧ ਕਿੰਨਾ ਇਹਦੇ ਕੋਲ ਤਿਆਰ ਹੈ?
ਹਾਂਜੀ। ਪੱਕਾ ਹੀ 11 ਕਿਲੋ ਆ ਤਿਆਰ ਜਿਹੜਾ।
ਬਿਲਕੁਲ।
ਹਾਂਜੀ।
ਠੀਕ ਹੈ। ਤੇ
ਦੁੱਧ ਕਰ ਜੂਗੀ 13-14 ਕਿਲੋ ਕਰ ਜੂਗੀ।
13 ਕੁ ਦੇ ਲਾਗੇ ਦੁੱਧ ਕਰ ਜੂ।
ਹਾਂਜੀ, ਕਰ ਜੂਗੀ।
ਬਾਕੀ ਇਹ ਵੀ ਸੰਘਣਾ ਦੁੱਧ ਹੁੰਦਾ ਇਹੋ ਜਿਹੀਆਂ ਗਾਵਾਂ ਦਾ।
ਸੰਘਣਾ ਵੀਰ ਜੀ, ਹਾਂਜੀ, ਮੱਝਾਂ ਵਰਗਾ ਦੁੱਧ ਹੈ ਜੀ।
ਠੀਕ ਹੈ।
ਹਾਂਜੀ।
ਤੋਰੋ ਹਾਂ ਇੱਕ ਵਾਰੀ ਫਿਰ ਇਹਨਾਂ
ਦੰਦ ਵਿਖਾ ਦਈਏ।
ਦੰਦ ਦਿਖਾ ਦਈਏ ਤੇ ਇੱਕ ਵਾਰੀ ਆਪਾਂ।
ਆਵੇ
ਥੋੜਾ ਜਿਹਾ ਮੂੰਹ ਫੁਲਾਉਣ ਤੋਂ ਕਰਦੀ ਹੈ। ਹੈਗੀ ਜਿਹੜੀ ਪਿਓਰ ਦੋ ਦੰਦ ਆ ਥੋੜੀ।
ਆਵੇ,
ਆਹ ਦੇਖ ਸਕਦੇ ਜੀ, ਅਜੇ ਪੂਰੇ ਬਰਾਬਰ ਨਹੀਂ ਨੇ ਕੀਤੇ ਦੋ ਦੰਦ, ਅਜੇ ਦਈ ਆ ਕਰਨਾ। ਬਾਕੀ ਇਹਦੇ ਕਹਿੰਦੇ ਕਿ ਸਵੇਰੇ ਚੁਆਈ ਕਰਕੇ ਜਿਹੜੀ ਲਿਆਂਦੀ। ਹੁਣ ਦੁਪਹਿਰ ਕੁ ਦਾ ਟਾਈਮ ਹੈ ਜਿਹੜੇ ਵੀਡੀਓ ਬਣਾਉਂਦੇ ਆਪਾਂ,
ਬਾਕੀ ਸ਼ਾਮਾਂ ਤੱਕ ਚੰਗੀ ਬਣ ਜਾਂਦੀ ਜੀ।
ਕੋਈ 11:30 11:45 ਦੇ ਲਾਗੇ ਬੰਨੇ ਦਾ ਟਾਈਮ ਹੋਣਾ ਵਾ ਜਿਹੜਾ। ਹੌਲੀ ਹੌਲੀ ਤੋਰ ਦਿਓ ਵੀਰ ਜੀ, ਇੱਕ ਵਾਰੀ ਫਿਰ ਲੈ ਆਓ, ਨਹੀਂ ਤੇ ਲੈ ਜਾਓ ਇੱਕ ਵਾਰੀ। ਬਾਕੀ ਜੇ ਦੋ ਦੰਦ ਦੇ ਹਿਸਾਬ ਨਾਲ ਲਾਈਏ ਤੇ ਹਾਈਟ ਲੈਂਥ ਇਹਦੀ ਕਾਫੀ ਚੰਗੀ ਆ, ਤੇ ਮਗਰ ਵੀ ਇਹਦੇ ਵਰਗੀ ਵੱਛੀ ਹੈ। ਥੋੜਾ ਡਰਦੀ ਡਰਦੀ ਜੀ ਆ ਸਾਡੇ ਤੋਂ ਵੀ। ਤੇ ਇੱਕ ਵਾਰੀ ਹੱਥ ਹੁੱਥ ਲਾ ਕੇ ਦਿਖਾ ਦਈਏ ਵੀਰ ਜੀ। ਆਹ ਦੇਖ ਸਕਦੇ ਜੀ, ਠੰਡੀ ਧੀਰੀ ਆ ਉਸ ਤਰ੍ਹਾਂ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬਈ ਜਾਓ, ਕੋਈ ਗੱਲ ਹੀ ਨਹੀਂ ਆ। ਉਸ ਤਰ੍ਹਾਂ ਥੋੜਾ ਡਰਦੀ ਡਰਦੀ ਜੀ ਆ।
ਤੇ ਆਹ ਹਵਾਨਾ ਵੀ ਇਹਦਾ ਦੇਖ ਸਕਦੇ ਜੀ ਲਾਗੇ ਤੋਂ। ਤੇ ਬਾਕੀ ਦੋ ਦੰਦ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ ਵਾ ਤੇ ਹੈਗੀ ਵੀ ਗਰਮੀਆਂ 'ਚ ਚੋਣ ਵਾਲੀ ਵੈੜ ਆ। ਤੇ ਬਾਕੀ ਗਾਂ ਵੀ ਚਾਰ ਸੂਏ ਚੋਣ ਵਾਲੀ ਆ, ਉਮਰ ਦੇ ਹਿਸਾਬ ਨਾਲ ਲਾਈਏ। ਤੇ ਬਾਕੀ ਜਿਹੜਾ ਵਾ ਦੁੱਧ ਸੰਘਣਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ, ਸਾਰੀਆਂ ਗਰਮੀਆਂ ਨੇ ਦੁੱਧ ਵਧੀਆ ਚੋਣਾ। ਤੇ ਹੋਰ ਵੀਰ ਜੀ, ਕੀ ਹਾਲ ਚਾਲ ਜੇ?
ਬਾਕੀ ਮਗਰੀ ਵੱਛੀ ਹੈ ਵੀਰ ਜੀ। ਵਧੀਆ ਵਧੀਆ, ਕਿਰਪਾ, ਤੁਸੀਂ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੇ?
ਹਾਂਜੀ ਹਾਂਜੀ, ਵਧੀਆ ਵੀਰ ਜੀ।
ਚਲੋ ਵਧੀਆ, ਅੱਜ ਇੱਥੇ ਦਰਸ਼ਨ ਹੁੰਦੇ ਤੁਹਾਡੇ।
ਹਾਂਜੀ, ਵੀਰ ਜੀ ਕੋਲ ਆਏ 10 ਮਿੰਟ ਹਾਂਜੀ।
ਅੱਛਾ, ਮਿਲਣ ਗਿਲਣ ਆਏ ਹੋ।
ਹਾਂਜੀ ਹਾਂਜੀ ਹਾਂਜੀ, ਭਰਾ ਜੇ ਆਪਣਾ ਜੀ।
ਅੱਛਾ, ਸੱਜਣ ਜੇ ਦੋਵੇਂ ਕੇ ਖਾਸ ਪੂਰੇ?
ਹਾਂਜੀ, ਬਿਲਕੁਲ ਬਿਲਕੁਲ, ਤੇ ਸਾਰੇ ਭਰਾ ਸੱਜਣੇ ਆ ਵੀਰ ਜੀ।
ਠੀਕ ਠੀਕ ਆ, ਚਲੋ ਵਧੀਆ, ਇਸ ਤਰ੍ਹਾਂ ਹੀ ਰਲ ਮਿਲ ਕੇ ਰਹਿਣਾ ਚਾਹੀਦਾ ਵਾ, ਕੀ ਸਲਾਹ ਲੈਣੀ ਚਾਹੀਦੀ ਇੱਕ ਦੂਜੇ ਤੋਂ ਜਿਸ ਤਰ੍ਹਾਂ ਵੀ ਆ।
ਹਾਂਜੀ, ਬਿਲਕੁਲ ਬਿਲਕੁਲ ਭਾਜੀ। ਹਾਂਜੀ,
ਤੇ ਕਿੰਨਾ ਫਿਰ ਮੁੱਲ ਰੱਖੀਏ ਇਹਦਾ?
ਮੁੱਲ ਵੀਰ ਜੀ ਹਾਂ ਨਾਲ ਹੀ ਕਰ ਦਈਏ ਕਿ
ਜਾਇਜ਼ ਜਿਹਾ ਹੋਏ ਕਿ ਜਾਵੇ ਪਹਿਲੇ ਫੋਨਾਂ ਤੇ।
ਇਹਦਾ 47,000 ਕਰ ਦਈਏ,
ਨਹੀਂ, ਮੁਕਾਉਣ ਵਾਲੀ ਗੱਲ ਕਰੀਏ, ਸੌਦੇਬਾਜ਼ੀ ਵਾਲੀ ਨਾ ਗੱਲ ਕਰੀਏ,
46,000 ਦੀ ਦੇ ਦਾਂਗੇ। ਬਾਕੀ ਤੁਸੀਂ
ਵਿੱਚ ਹੋਰ ਕੁਛ ਮਾਨ ਕਰ ਦਈਏ।
ਪੂਰੇ 45 ਦੀ ਦੇ ਦਾਂਗੇ, ਵਿੱਚੋਂ ਚਲੋ ਛੋਟ ਛਾਟ ਕਰ ਦਾਂਗੇ।
45 ਚੋਂ ਚਲੋ 1000 ਛੱਡ ਦਈਏ ਫਿਰ।
ਚਲੋ 44 ਦੀ ਦੇ ਦਾਂਗੇ, ਵਿੱਚੋਂ ਛੋਟ ਛਾਟ ਚਲੋ ਕਰ ਦਾਂਗੇ।
ਠੀਕ ਆ। ਤੇ ਦੁੱਧ ਹੁਣ 11 ਲੀਟਰ ਪੱਕਾ ਚਵਾ ਦੋਗੇ?
ਹਾਂਜੀ, ਦੁੱਧ 11 ਲੀਟਰ ਹਾਂਜੀ ਪੱਕਾ, ਠੰਡੀ ਧੀਰੀ।
ਠੀਕ ਆ। ਤੇ ਹੈਗੀ ਠੰਡੀ ਧੀਰੀ ਆ ਜਿਹੜੀ।
ਹਾਂਜੀ
ਠੀਕ ਆ। ਤੇ ਬਾਕੀ ਇਹ ਕਿ ਕੋਈ ਸਾਂਭ ਕਰੂਗਾ ਤੇ ਦੁੱਧੋਂ ਵੱਧ ਸਕਦੀ ਹੈ।
ਹਾਂਜੀ, ਵੱਧ ਸਕਦੀ, ਦੁੱਧੋਂ ਵਧੂਗੀ।
ਠੀਕ ਆ।
ਹਾਂਜੀ, ਇਹ ਬੱਚੇ ਤੋਂ ਬਿਨਾਂ ਜੀ।
ਤੇ ਆਹ ਬੱਚੇ ਤੋਂ ਬਿਨਾਂ ਹੀ ਜੇ? ਕਿੰਨਾ ਜੇ ਇਹਦੇ ਕੋਲ ਦੁੱਧ?
ਇਹਦੇ ਕੋਲ 7 ਕਿਲੋ ਤੋਂ 6 ਦੀ ਗਾਰੰਟੀ ਪੂਰੀ ਹੈ, ਪੱਕਾ 6 ਕਿਲੋ।
ਪੱਕਾ ਦੁੱਧ ਹੈਗਾ 6 ਲੀਟਰ?
ਹਾਂਜੀ ਹਾਂਜੀ,
ਠੀਕ ਆ। ਤੇ ਬਾਕੀ ਸਿੰਗ ਇਹਦੇ ਹੈਗੇ ਆ ਜਿਹੜੇ ਚੋਂ।
ਝੂਗੀ ਜੀ।
ਤੋਰੋ ਹਾਂ ਇੱਕ ਵਾਰੀ ਨੂੰ। ਇਹ ਵੀ ਆ ਕਿ ਜਿਹਨੇ ਗਰਮੀਆਂ 'ਚ ਚਾਹ ਪਾਣੀ ਦਾ ਸਾਰਨਾ ਵਾ, ਉਹਦਾ ਵੀ ਸਾਰੀ ਜਾਊਗੀ। ਹੈਗੀ ਇਹ ਵੀ ਗਰਮੀਆਂ 'ਚ ਹੀ ਚੋਣ ਵਾਲੀ ਆ। ਬਾਕੀ ਦੁੱਧ ਸੰਘਣਾ ਹੋਊਗਾ ਇਹੋ ਜਿਹੀਆਂ ਗਾਵਾਂ ਦਾ ਵੀ। ਲੈ ਜਾ ਵੀਰ ਜੀ। ਤੇ ਇਹ ਵੀ ਠੰਡੀ ਧੀਰੀ ਆ ਜਿਹੜੀ, ਇਹਦੇ ਵੀ ਥਣ ਤੁਹਾਨੂੰ ਦਿਖਾ ਦਈਏ ਲਾਗੇ ਤੋਂ।
ਬਾਕੀ ਠੰਡੀ ਧੀਰੀ ਵੀਰ ਜੀ ਜਿੱਦਾਂ ਮਰਜ਼ੀ। ਹਾਂਜੀ,
ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ?
ਇਹ ਵੀਰ ਜੀ 13,000 ਦੀ ਦੇ ਦਈਏ,
ਵੇਖ ਲਓ, ਮਰਜ਼ੀ ਤੁਹਾਡੀ ਜੇ।
ਤੁਸੀਂ ਕਰਾ ਲਓ ਮਾਨ ਵੀਰ।
ਕੋਈ ਹਜ਼ਾਰ ਖੰਡ ਕਰ ਦਈਏ ਮਾਨੇ ਦਾ ਵੀ।
12,000 ਦੀ ਵੀਰ ਦੇ ਦਾਂਗੇ, ਵਿੱਚੋਂ ਛੋਟ ਛਾਟ ਕਰ ਦਾਂਗੇ, ਕਰ ਦਾਂਗੇ।
ਠੀਕ, ਛੋਟ ਛਾਟ ਵਿੱਚੋਂ ਕਰ ਦਿਓ, ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ ਹਾਂਜੀ, ਵਾਹ ਵੀਰ ਜੀ, ਆਪਣੀ ਤਸੱਲੀ ਕਰਕੇ ਚੁਆਈ ਕਰਕੇ ਪਾ ਕਰਕੇ ਖੜੋ ਜੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ, ਆਪਣੀ ਤਸੱਲੀ ਕਰਕੇ ਆਪਣੀ ਪਸੰਦ ਕਰਕੇ ਵੇਖ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।